ਕੀ ਜੈ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਮੈਂ ਸਾਰੇ ਸਨਾਤਨੀ ਸਮਾਜ ਨੂੰ ਦੱਸਣਾ ਚਾਹੁੰਦਾ ਕਿ ਪਰਸੋਂ ਵੀ ਅਸੀਂ ਇੱਕ ਬ੍ਰਾਹਮਣ ਵੈਲਫੇਅਰ ਬੋਰਡ ਉਸ ਸਰਬ ਬ੍ਰਾਹਮਣ ਪਰਿਸ਼ਦ ਦੇ ਵੱਲੋਂ ਇੱਕ ਮੀਟਿੰਗ ਕੀਤੀ ਸੀ, ਜਿਹਦੇ ਚ ਅਸੀਂ ਦੀਪਾਵਲੀ ਦੀ ਤਿਥੀ ਨੂੰ ਲੈ ਕੇ ਜਿਹੜੀ ਕਨਫਿਊਜ਼ਨ ਸੀ, ਉਹ ਆਪਾਂ ਖਤਮ ਕੀਤੀ ਸੀ ਕਿ ਦੀਪਾਵਲੀ ਜਿਹੜੀ ਹੈ ਉਹ ਇੱਕੀ ਅਕਤੂਬਰ ਦੀ ਬਣਦੀ, ਦਿਨ ਮੰਗਲਵਾਰ ਦੀ। ਅ, ਲੇਕਿਨ ਕੁਝ ਕਨਫਿਊਜ਼ਨਸ ਕ੍ਰੀਏਟ ਹੋ ਗਈਆਂ ਸੀਗੀਆਂ। ਸਾਡੇ ਛੋਟੇ ਭਾਈ ਆ ਪ੍ਰਭਾਤ ਜੀ, ਇਹਨਾਂ ਵੱਲੋਂ ਅ, ਕਿਉਂਕਿ ਕਾਸ਼ੀ ਦਾ ਅ, ਜਿਹੜਾ ਪੰਚਾਂਗ ਹੈ, ਉਹਦੇ ਹਿਸਾਬ ਦੇ ਨਾਲ ਗਣਨਾ ਦਾ ਕੁਝ ਫਰਕ ਹੁੰਦਾ ਹੈ। ਲੇਕਿਨ ਕਿਉਂਕਿ ਅਸੀਂ ਪੰਚਾਂਗ ਪੰਜਾਬ ਦੇ ਵਿੱਚ ਦੇਵੀ ਦਿਆਲ ਪ੍ਰੈਸ਼ਰ ਜੀ ਦੇ ਪੰਚਾਂਗ ਨੂੰ ਮੰਨਦੇ ਆ, ਜਦੋਂ ਦੇ ਅਸੀਂ ਜੰਮੇ ਆ, ਜਦੋਂ ਦੇ ਸਾਡੇ ਵੱਡੇ ਆ, ਇਹੀ ਪੰਚਾਂਗ ਸਾਡੇ ਜਨਮ ਤੋਂ ਲੈ ਕੇ ਸਾਡੇ ਦਿਨ ਤਿਉਹਾਰ, ਸ਼ਰਾਧ, ਨਵਰਾਤਰੇ, ਕੋਈ ਵੀ ਤਿਉਹਾਰ ਹੁੰਦਾ, ਅਸੀਂ ਪੰਚਾਂਗ ਨੂੰ ਦੇਖ ਕੇ ਹੀ ਕਰਦੇ ਆ। ਔਰ ਇਸ ਪੰਚਾਂਗ ਦੇ ਮੁਤਾਬਕ ਦੀਪਾਵਲੀ ਜਿਹੜੀ ਹੈ ਉਹ ਇੱਕੀ ਅਕਤੂਬਰ ਦੀ ਹੋਈ ਬਣਦੀ ਹੈ। ਔਰ ਪ੍ਰਭਾਤ ਜੀ ਔਰ ਉਹਨਾਂ ਦੇ ਸਾਰੇ ਬਾਕੀ ਸਾਥੀ ਔਰ ਸਾਡੇ ਰਾਜਨ ਸ਼ਰਮਾ ਜੀ, ਪੰਡਿਤ ਅਜੇ ਵਸ਼ਿਸ਼ਟ ਜੀ, ਸ਼ਾਸਤਰੀ ਜੀ, ਸਾਰਾ ਸਾਡਾ ਪੰਕਜ ਜੀ, ਸਾਰਾ ਸਮਾਜ ਆਇਆ। ਜਿਹੜੀ ਇਹ ਕਨਫਿਊਜ਼ਨ ਸੀਗੀ ਪੈਦਾ ਹੋਈ ਸੀਗੀ, ਇਸ ਕਨਫਿਊਜ਼ਨ ਨੂੰ ਖਤਮ ਕੀਤਾ ਗਿਆ। ਔਰ ਸਾਰੇ ਸਨਾਤਨ ਸਮਾਜ ਨੂੰ ਇਹ ਅਪੀਲ ਹੈ ਕਿ ਸਨਾਤਨ ਦੇ ਮੁਤਾਬਕ ਔਰ ਪੰਡਿਤ ਦੇਵੀ ਦਿਆਲ ਪੰਚ ਦਿਵਾਕਰ ਦੇ ਮੁਤਾਬਕ ਇੱਕੀ ਅਕਤੂਬਰ ਦਿਨ ਮੰਗਲਵਾਰ ਦੀ ਦੀਪਾਵਲੀ ਬਣਦੀ ਹੈ। ਸਾਰੇ ਜਣੇ ਹਰਸ਼ੋਲਾਸ ਦੇ ਨਾਲ, ਆਪਸੀ ਭਾਈਚਾਰੇ ਦੇ ਨਾਲ ਖੁਸ਼ੀ-ਖੁਸ਼ੀ ਦੀਪਾਵਲੀ ਦਾ ਪਰਬ ਮਨਾਓ। ਮੇਰੇ ਵੱਲੋਂ, ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵੱਲੋਂ ਔਰ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਦੀਵਾਲੀ ਦੀ ਬਹੁਤ-ਬਹੁਤ ਮੁਬਾਰਕਾਂ। ਔਰ ਜਿਹੜੀਆਂ ਕੋਈ ਆਪਸ 'ਚ ਗਲਤਫਹਿਮੀਆਂ ਸੀ, ਉਹਨਾਂ ਨੂੰ ਖਤਮ ਕਰਤਾ ਗਿਆ ਵਾ। ਦੀਪਾਵਲੀ ਨਾਰਦਰਨ ਇੰਡੀਆ 'ਚ ਜਿਹੜਾ ਹੈਗਾ ਵਾ ਸਾਡਾ ਇੱਕੀ ਤਰੀਕ ਦੀ ਹੈ ਇਸ ਪੰਚਾਂਗ ਦੇ ਮੁਤਾਬਕ। ਬਹੁਤ ਬਹੁਤ ਧੰਨਵਾਦ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
आचार्य प्रभात कृष्ण झा। कल खबरनामा खबरसार पर हमने जो है एक दिवाली को लेकर जो स्थिति बन रही थी, उस पर अपना एक वक्तव्य दिया था, जिसमें मेरे मुंह से काफी सारे अपशब्द निकल गए थे। उसके लिए मैं पंजाबी ब्राह्मण समाज से जो है माफी मांगता हूं। और पंजाब में जो है वो पंचांग के अनुसार जैसे माता वैष्णो देवी का मत आया है, उसी को जो है सर्वमान्य मानते हुए इक्कीस तारीख की ही दिवाली मनाई जाए।
नमस्कार, मैं विशाल कृष्ण शास्त्री जी से गलत ऑडियो मेरे से डल गया था। मैंने ये बोला कि उन्होंने माफ़ी मांगी थी, वो मुझसे गलती हो गई है, हम क्षमा याचना करते हैं।